ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਟੌਪਿਕ ਲੈ ਕੇ ਆਏ ਹਾਂ ਪਸ਼ੂ ਨੂੰ ਭੁੱਖ ਨਾ ਲੱਗਣਾ। ਜਿਹੜੇ ਆ ਸਾਉਣ ਭਾਦੋਂ ਦੇ ਦੋ ਮਹੀਨੇ ਲੰਘ ਕੇ ਗਏ ਆ ਭਾਈ, ਇਹ ਤੇ ਹੁਣ ਤੇਲ ਪੈਣ ਲੱਗ ਜਾਂਦੀ ਹੈਗੀ। ਤੇਲ ਦੇ ਨਾਲ ਕਈ ਵਾਰੀ ਪਸ਼ੂ ਡਪਟ ਹੋ ਜਾਂਦਾ ਹੈ, ਭੁੱਖ ਨਹੀਂ ਲੱਗਦੀ, ਘੱਟ ਭੁੱਖ ਲੱਗਦੀ ਹੈਗੀ। ਉਹਦੇ ਉੱਤੇ ਆਪਾਂ ਘਰੋਂ ਕੀ ਕੀ ਸਮਾਨ ਦੇ ਸਕਦੇ ਹਾਂ, ਉਹਦੇ ਨਾਲ ਤੁਹਾਨੂੰ ਵਿਸਤਾਰ ਦੇ ਵਿੱਚ ਆਪਾਂ ਦੱਸਾਂਗੇ ਜੀ। ਅੱਜ ਦਾ ਆਪਾਂ ਟੌਪਿਕ ਲੈ ਕੇ ਚੱਲਦੇ ਹਾਂ ਆਪਾਂ ਆਪਣੇ ਵਿਸ਼ੇ ਦੇ ਉੱਤੇ। ਆਪਾਂ ਕੀ ਲਿਆ ਹੈਗਾ? ਪਸ਼ੂ ਨੂੰ ਭੁੱਖ ਨਾ ਲੱਗਣਾ। ਆਪਾਂ ਕੀ ਲਿਆ ਹੈਗਾ? ਕਾਲਾ ਨੂਣ ਪੰਜਾਹ ਗ੍ਰਾਮ, ਚਿੱਟਾ ਨੂਣ ਸਧਾਰਨ ਘਰੇ ਆਪਣੇ ਕੋਈ ਵੀ ਪਿਆ ਹੁੰਦਾ, ਸੈਂਧਾ ਨਮਕ ਵਰਤਦੇ ਹੋ ਜਾਂ ਕੋਈ ਟਾਟਾ ਦਾ ਵਰਤਦੇ ਹੋ, ਜਿਹੜਾ ਵੀ ਨਵਾਂ ਨੂਣ ਆਪਾਂ ਵਰਤਦੇ ਹਾਂ ਉਹ ਲੈ ਲੈਣਾ ਪੰਜਾਹ ਗ੍ਰਾਮ। ਤੇ ਇਹ ਆਪਾਂ ਸੁੱਖਾ ਲਿਆ ਹੈਗਾ ਤਿੰਨ ਸੌ ਗ੍ਰਾਮ। ਸੁੱਖਾ ਮਤਲਬ ਆਪਾਂ ਜਿਹਨੂੰ ਭੰਗ ਵੀ ਕਹਿ ਦਿੰਦੇ ਆ, ਇਹ ਖਾਲਾਂ ਵੱਟਾਂ ਤੇ ਆਮ ਵਿਹਲੀਆਂ ਥਾਵਾਂ ਦੇ ਵਿੱਚ ਝਾੜ ਰੂਪ ਦੇ ਵਿੱਚ ਖੜੀ ਹੁੰਦੀ ਆ। ਜਦੋਂ ਆਪਾਂ ਤੋੜ ਕੇ ਲਿਆਉਣੀ ਆ ਭਾਈ, ਇਹਦੀ ਇੱਕ ਵਿਧੀ ਜ਼ਰੂਰ ਧਿਆਨ ਦੇ ਨਾਲ ਰੱਖਣਾ ਹੈਗਾ ਆਪਾਂ। ਇਹਦੇ ਉੱਤੇ ਰੇਤਾ ਨਹੀਂ ਪਿਆ ਹੋਣਾ ਚਾਹੀਦਾ। ਅਗਰ ਰੇਤਾ ਪਿਆ ਤਾਂ ਪਹਿਲਾਂ ਇਹਨੂੰ ਧੋ ਲਓ, ਧੋ ਕੇ ਸੂਤ ਲਓ ਇਹਨੂੰ। ਇਹਨੂੰ ਸੂਤ ਕੇ ਮਤਲਬ ਕੁੱਟ ਕੇ ਆਪਾਂ ਕੀ ਕਰਨਾ, ਕੁੱਟ ਲੈਣਾ ਇਹਨੂੰ ਸਮਾਰ ਕੇ, ਕੁੱਟ ਕੇ ਤੇ ਇਹਦੀ ਪਿੰਨੀ ਬਣਾ ਲੈਣੀ ਆਪਾਂ ਇੱਕ। ਫਿਰ ਇਹਦੇ 'ਚ ਕੀ ਕਰਨਾ ਹੈਗਾ ਆਪਾਂ, ਇਹਦੇ 'ਚ ਅਦਰਕ ਪਾਉਣਾ ਤੀਹ ਗ੍ਰਾਮ। ਆਪਾਂ ਕੀ ਕਰਨਾ ਹੈਗਾ, ਸੁੱਖੇ ਦੀ ਇੱਕ ਐਡੀ ਸਾਰੀ ਆਪਾਂ ਤਿੰਨ ਸੌ ਗ੍ਰਾਮ ਦੀ ਪਿੰਨੀ ਬਣਾ ਲਈ, ਉਹਦੇ ਵਿੱਚ ਆਪਾਂ ਪੰਜਾਹ ਗ੍ਰਾਮ ਕਾਲਾ ਨੂਣ ਪਾ ਲਿਆ, ਪੰਜਾਹ ਗ੍ਰਾਮ ਚਿੱਟਾ ਨੂਣ ਪਾ ਲਿਆ ਤੇ ਉਹਦੇ ਵਿੱਚ ਆਪਾਂ ਤੀਹ ਗ੍ਰਾਮ ਅਦਰਕ ਪਾ ਲਿਆ। ਉਹਨੂੰ ਸਮਾਰ ਕੇ ਫਿਰ ਕੁੱਟ ਕੇ ਆਪਾਂ ਇੱਕ ਪਿੰਨੀ ਬਣਾ ਕੇ ਤਿੰਨ ਸੌ ਗ੍ਰਾਮ ਦੀ, ਤਿੰਨ ਸੌ ਗ੍ਰਾਮ ਇਹ ਬਣ ਗਿਆ ਚਾਰ ਸੌ ਗ੍ਰਾਮ, ਤੇ ਐ ਮੰਨ ਲਓ ਵੀ ਇਹ ਸਾਢੇ ਚਾਰ ਸੌ ਗ੍ਰਾਮ ਦੀ ਇੱਕ ਪਿੰਨੀ ਬਣ ਗਈ। ਜਦੋਂ ਆਪਾਂ ਪਸ਼ੂ ਦੇ ਮੂਹਰੇ ਸਿੱਟਾਂਗੇ ਤੇ ਪਸ਼ੂ ਨੇ ਬਿਲਕੁਲ ਭਾਈ ਇਹਨੇ ਖਾ ਜਾਣਾ। ਜਦੋਂ ਪਸ਼ੂ ਨੇ ਖਾਣਾ ਹੈ, ਇਹਨੇ ਕੰਮ ਕੀ ਕਰਨਾ ਹੈ? ਨੂਣਾ ਨੇ ਦੋਨਾਂ ਨੇ ਤੇ ਅਦਰਕ ਨੇ ਹਾਜ਼ਮ ਕਰਨਾ ਲੀਵਰ ਦੇ ਅੰਦਰ ਜਦੋਂ ਚੱਲ ਜਾਣਾ। ਸੁੱਖਾ ਭਾਈ ਊਂ ਵੀ ਜਦੋਂ ਆਪਾਂ ਪਾਉਨੇ ਆ ਤੇ ਠੰਡਾ ਹੁੰਦਾ ਹੈਗਾ, ਮਤਲਬ ਲੀਵਰ ਦੇ ਵਿੱਚ ਜਲਣ, ਜਿੰਨੀ ਕੋ ਗੈਸ, ਜਿੰਨਾ ਕੁ ਵੀ ਚੀਜ਼ ਬਣੀ ਹੁੰਦੀ ਹੈਗੀ, ਇਸ ਮਿਸਰ ਨੇ ਉਹਨੂੰ ਖਤਮ ਕਰ ਦੇਣਾ ਤੇ ਭੁੱਖ ਨੂੰ ਖੋਲ੍ਹਣਾ ਹੈਗਾ। ਖੋਲੂਗਾ ਜਦੋਂ ਜਦੋਂ ਆਪਾਂ ਇਹ ਦੇਵਾਂਗੇ ਤਾਂ ਬਿਲਕੁਲ ਇਹ ਪਸ਼ੂ ਤੁਹਾਡਾ ਤੰਦਰੁਸਤ ਹੋ ਜਾਊਗਾ। ਇਹ ਬਿਲਕੁਲ ਆਪਣੇ ਘਰੇ ਹੀ ਜ਼ਿਮੀਂਦਾਰਾਂ ਦੇ ਚੀਜ਼ਾਂ ਪਈਆਂ, ਘਰੇ ਹੀ ਪਈਆਂ ਨੂੰ ਆਪਾਂ ਦੇ ਸਕਦੇ ਹਾਂ। ਥੋੜ੍ਹੀ ਜਿਹੀ ਹਿੰਮਤ ਕਰਨ ਦੀ ਲੋੜ ਆ, ਥੋੜ੍ਹੀ ਜਿਹੀ ਆਪਾਂ ਨੂੰ ਖੇਚਲਾ ਕਰਨ ਦੀ ਲੋੜ ਆ। ਅਗਰ ਖੇਚਲਾ ਕਰ ਲਾਂਗੇ ਤਾਂ ਪਸ਼ੂ ਆਪਣਾ ਬਿਲਕੁਲ ਤੰਦਰੁਸਤ ਭਾਈ ਹੋ ਜਾਊਗਾ। ਇਹਨੂੰ ਆਪਾਂ ਕਮ ਸੇ ਕਮ ਵੀ ਇਹਨੂੰ ਆਪਾਂ ਚਾਰ ਦਿਨ ਇਹਨੂੰ ਆਪਾਂ ਕੀ ਕਰਨਾ ਹੈਗਾ, ਕੁੱਟ ਕੇ ਆਪਾਂ ਇੱਕ ਖੁਰਾਕ ਦੇਣੀ ਹੈਗੀ। ਚਾਰ ਤੋਂ ਪੰਜ ਦਿਨ ਤੁਸੀਂ ਇਹਦਾ ਮੇਰਾ ਤਜਰਬਾ ਕਰ ਲਓ ਭਾਈ, ਬਿਲਕੁਲ ਪਸ਼ੂ ਪੂਰਾ ਭੁੱਖ ਲੱਗੂਗੀ ਲੱਗੂਗੀ ਤੇ ਪਸ਼ੂ ਖੁੱਲ੍ਹ ਕੇ ਪੱਠੇ ਖਾਊਗਾ, ਪੱਠੇ ਖਾਊਗਾ ਖੁੱਲ੍ਹ ਕੇ, ਅਗਰ ਉਹ ਦੁੱਧ ਵੀ ਵੱਧ ਦੇਊਗਾ। ਜਦੋਂ ਪਸ਼ੂ ਨੇ ਖੁੱਲ੍ਹ ਕੇ ਪੱਠੇ ਹੀ ਨਾ ਖਾਧੇ, ਭੁੱਖ ਨਾ ਲੱਗੀ, ਉਹਨੇ ਗਾਲਾ ਨਾ ਕਰਿਆ, ਜਦੋਂ ਗਾਲਾ ਕਰੂਗਾ ਤੇ ਤਾਂ ਜਾ ਕੇ ਦੁੱਧ ਬਣੂਗਾ। ਦੁੱਧ ਹੀ ਨਾ ਬਣਿਆ ਜਦੋਂ ਪਸ਼ੂ ਦਾ, ਉਹ ਪਸ਼ੂ ਡਬਟ ਹੋ ਕੇ ਖੜਾ ਰਹਿੰਦਾ ਹੈ। ਆਪਾਂ ਕੀ ਕਰਦੇ ਹਾਂ, ਅੰਗਰੇਜ਼ੀ ਕਈ ਤਰ੍ਹਾਂ ਦੇ ਆਪਾਂ ਪਾਊਡਰ ਲਿਆਉਂਦੇ ਆਂਗੇ ਜਾਂ ਆਪਾਂ ਟੀਕੇ ਲਵਾਉਂਦੇ ਹਾਂ ਭੁੱਖ ਲੱਗਣ ਵਾਲੀਆਂ, ਗੋਲੀਆਂ ਦਿੰਦੇ ਹਾਂ ਭੁੱਖ ਲੱਗਣ ਵਾਲੀਆਂ। ਉਹ ਭਾਈ ਜਿੰਨਾ ਚਿਰ ਆਪਾਂ ਦੇ ਦਿੰਦੇ ਹਾਂ ਉਨਾ ਚਿਰ ਅਸਰ ਰਹਿੰਦਾ, ਉਦੋਂ ਬਾਅਦ ਉਹੀ ਕੰਮ ਹੋ ਜਾਂਦਾ। ਇਹਨੇ ਅੰਦਰ ਮਿਹਦੇ ਦੇ ਵਿੱਚ ਜਾਣਾ, ਮਿਹਦੇ ਦੀ ਇੱਕ ਤਾਂ ਸੁੱਖੇ ਨੇ ਗਰਮਾਇਸ਼ ਕੱਢਣੀ ਆਗੀ। ਇਹ ਭਾਈ ਤਜਰਬਾ ਜਿਹੜਾ ਮੇਰਾ, ਮੈਂ ਕੁੱਟ ਕੇ ਹੀ ਬਣਾ ਕੇ ਪਾਉਣਾ ਹੈਗਾ। ਕਈ ਵੀਰ ਭਰਾ ਹੀ ਮੇਰੀਆਂ ਵੀਡੀਓ ਵੇਖ ਕੇ ਕਹਿ ਦਿੰਦੇ ਆਗੇ ਵੀ ਆਹ ਚੀਜ਼ ਕਿਵੇਂ ਆ ਗਈ, ਠੀਕ ਆ। ਉਹੇ ਜਿਹੇ ਸਵਾਲ ਨਾ ਕਰਿਆ ਕਰੋ ਮੇਰੇ ਵੀਰ ਮੇਰੇ। ਮੈਂ ਜ਼ਿਮੀਂਦਾਰਾਂ ਤੱਕ ਫ੍ਰੀ ਸੇਵਾ ਪਹੁੰਚਾਉਣ ਵਾਲਾ ਬੰਦਾ ਹੈ, ਫ੍ਰੀ ਬਣਾਉਣਾ ਔਰ ਆਪਦੇ ਤਜਰਬੇ ਨਾਲ ਬਣਾਉਣਾ। ਤੁਸੀਂ ਕੋਈ ਵੀ ਇਹੋ ਜਿਹਾ ਕਿੰਤੂ ਪਰੰਤੂ ਨਾ ਕਰਿਆ ਕਰੋ। ਮੇਰੀ ਗੱਲ ਸੁਣੋ, ਮੇਰਾ WhatsApp number ਦਿੱਤਾ, ਅਗਰ ਤੁਹਾਨੂੰ ਮੇਰੀ ਵੀਡੀਓ ਨਹੀਂ ਚੰਗੀ ਲੱਗਦੀ, ਕੋਈ ਇਹਦੇ ਵਿੱਚ ਕੋਈ ਚੀਜ਼ ਨਹੀਂ ਚੰਗੀ ਲੱਗਦੀ, ਤਾਂ ਤੁਸੀਂ ਮੈਨੂੰ ਫੋਨ ਕਰਕੇ ਪੁੱਛੋ ਵੀ ਬਾਬਾ ਜੀ ਆਹ ਚੀਜ਼ ਤੁਸੀਂ ਪਾਈ ਸੀ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਹੈ ਕਿ ਨਹੀਂ ਜਾਣਕਾਰੀ। ਅਗਰ ਜੇ ਮੈਨੂੰ ਜਾਣਕਾਰੀ ਨਹੀਂ ਹੋਊਗੀ ਭਾਈ, ਮੈਨੂੰ ਕੋਈ ਲਾਲਚ ਨਹੀਂਗਾ, ਰਿਟਾਇਰਮੈਂਟ ਮੈਂ ਬੰਦਾ ਹੈਗਾ, ਮੈਂ ਵੀਡੀਓ ਬਣਾਉਂਦਾ ਹੀ ਨਹੀਂਗਾ। ਮੇਰੀ ਗੱਲ ਸੁਣੋ, ਮੈਂ ਇਸ ਤਰ੍ਹਾਂ ਦੀਆਂ ਕੋਈ ਵੀਡੀਓ ਨਹੀਂ ਬਣਾਉਂਦਾਗਾ ਜਿਹੜੀਆਂ ਮੈਨੂੰ ਨਾ ਪਤਾ ਹੋਵੇ। ਜਿਹੜਾ ਮੈਨੂੰ ਪਤਾ ਹੈਗਾ ਮੈਂ ਵੀਡੀਓ ਉਹੀ ਬਣਾਉਣਾ ਹੈਗਾ। ਇਹ ਅੱਜ ਆਪਾਂ ਭੁੱਖ ਲੱਗਣ ਤੇ ਬਣਾਈ ਹੈਗੀ। ਮੇਰੇ ਵੀਰ ਭਰਾਵਾਂ ਦਾ, ਸਾਰਿਆਂ ਦਾ, ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।